ਸੂਬੇ ਚ ਆਪਣਾ 3 ਸਾਲ ਦਾ ਕਾਰਜਕਾਲ ਪੂਰਾ ਕਰਨ ਤੋਂ ਬਾਅਦ ਹੁਣ ਸੂਬਾ ਸਰਕਾਰ ਨੂੰ ਪੰਜਾਬ ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ ਵੱਡੇ ਪੱਧਰ ਮੋਹਮ ਚੇੜੀ ਜਾ ਰਹੀ ਹੈ ਜਿਸ ਦੇ ਚਲਦਿਆਂ ਪੰਜਾਬ ਭਰ ਚ ਆਪਰੇਸ਼ਨ ਕਾਸੋ ਤਹਿਤ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਜੇਲ੍ਹਾਂ ਵਿੱਚ ਭੰਨ ਕੀਤਾ ਜਾ ਰਿਹਾ ਤੇ ਇਸੇ ਮੂਹਮ ਦੇ ਚੱਲਦਿਆਂ ਅੱਜ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਅਤੇ ਕੈਬਨਿਟ ਮੰਤਰੀ ਲਾਲਚੰਦ ਕੁਟਾਰੂ ਚੱਕ ਵੱਲੋਂ ਡੀਸੀ ਦਫ਼ਤਰ ਵਿਖੇ ਦਿਖਾਰੀਆਂ ਨਾਲ ਬੈਠਕ ਕੀਤੀ ਗਈ ਜਿੱਥੇ ਉਹਨਾਂ ਵੱਲੋਂ ਨਸ਼ਿਆਂ ਦੇ ਸੌਦਾਗਰਾਂ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਉਸ ਸੰਬੰਧੀ ਸੁਝਾਅ ਵੀ ਲਏ ਗਏ। ਸਾਰੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ। ਮੇਰੇ ਨਾਲ ਅੱਜ ਦੀ ਐਸਪ੍ਰੈਸਸ ਪਾਰਤਾ ਚ ਲਾਲਚੰਦ ਕੁਟਾਰੂ ਚੱਕ ਦੀ ਮੇਰੇ ਕੈਬਨਿਟ ਕਲੀਗ ਰੰਧਾਵਾ ਸਾਹਿਬ ਐਮ ਐਲ ਏ ਸਾਹਿਬਾਨ ਸਾਡੇ ਸਾਰੇ ਦਰਜਾ بدرجات ਕਾਰੀਗਰਨ ਔਰ ਸਾਰੇ ਐਮਐਲ ਸੌਰੀ ਹਲਕਾ ਚਾਰ ਸਹਿਬਾਨ ਸੋ ਬਹੁਤ ਹੀ ਅੱਜ ਦੀ ਇੱਕ ਇੰਪੋਰਟੈਂਟ ਮੀਟਿੰਗ ਜਿਹੜੀ ਆ ਉਹ ਪ੍ਰਸ਼ਾਸਨ ਦੇ ਨਾਲ ਹੋਈ ਆ ਕਿਉਂਕਿ ਪਿਛਲੇ ਦਿਨੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਿਆਂ ਦੇ ਵਿਰੁੱਧ ਆਖਰੀ ਹਮਲਾ ਕਰਨ ਦੇ ਲਈ ਅੰਤਮ ਜਿਹੜਾ ਯੋਧ ਚੱਲ ਰਿਹਾ ਹੈਗਾ ਉਹਦੇ ਵਿੱਚ ਅੰਤਮ ਅੰਜਾਮ ਤੱਕ ਲੈ ਕੇ ਜਾਣ ਲਈ ਅੰਤਮ ਲੜਾਈ ਦੇ ਦੌਰ ਚ ਦਾਖਲ ਹੋਣ ਲਈ ਸਾਡੀ ਕਮੇਟੀ ਦਾ ਗਠਨ ਕੀਤਾ ਜਿਸ ਦੇ ਵਿੱਚ ਮੈਨੂੰ ਚੇਅਰ ਬਣਾਇਆ ਯੁੱਧ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਜਿਹੜੀ ਆ ਹੋਈ ਆ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਸਫਾਇਆ ਕਰਨਾਗਾ ਮੁਕੰਮਲ ਤਹਸਰਸ ਕਰਕੇ ਰੱਖਣਾਗਾ ਉਹ ਸਿਸਟਮ ਜਿਹੜਾ ਬਹੁਤ ਲੰਬੇ ਅਰਸੇ ਤੋਂ ਸ਼੍ਰੋਮਣੀ ਅਕਾਲੀ ਦਲ ਭਾਜਪੀ ਔਰ ਕਾਂਗਰਸ ਪਾਰਟੀ ਨੇ ਪੰਜਾਬ ਚ ਪੈਦਾ ਕੀਤਾ ਸੀ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਭਾਜਪੀ ਦੀ ਸਰਕਾਰ ਆਈ ਉਸ ਸਮੇਂ ਪੰਜਾਬ ਦੇ ਅੰਦਰ ਸੰਥੈਟਿਕ ਡਰੱਗਸ ਨਸ਼ਾ ਨੀ ਪੱਥਰ ਜਿਹੜਾ ਉਹਨਾਂ ਦੀ ਸਰਕਾਰਾਂ ਨੇ ਰੱਖਿਆ ਪੰਜਾਬ ਤੁਸੀਂ ਦੇਖਿਓ 2007 ਤੋਂ ਲੈ ਕੇ 17 ਤੱਕ ਪੰਜਾਬ ਦੇ ਅੰਦਰ ਚਿੱਟੇ ਦਾ ਬੋਲਬਾਲਾ ਰਿਹਾ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਅਕਾਲੀ ਦਲ ਦੀ ਸਰਕਾਰ ਸੀ ਉਸ ਸਮੇਂ ਚਿੱਟੇ ਦਾ ਵਪਾਰ ਜਿਹੜਾ ਪੰਜਾਬ ਸਿਖਰਾਂ ਤੇ ਪਹੁੰਚ ਗਿਆ ਔਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਮੱਥੇ ਨੂੰ 100 ਲਾ ਕੇ 100 ਖਾਦੀ ਕੀ ਕਿਹਾ ਸੀਗਾ ਕਿ ਮੈਂ 4 ਹਫ਼ਤੇ ਦਾ ਨਸ਼ਾ ਖਤਮ ਕਰ ਦੂੰ ਪਰ ਲੇਕਿਨ 5 ਸਾਲ ਉਹਨਾਂ ਦੀ ਸਰਕਾਰ ਨੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਵੀ ਨਸ਼ੇ ਦੇ ਵਪਾਰੀਆਂ ਦਾ ਦਸਰੇ ਤਸਕਰਾਂ ਸਾਥ ਦਿੱਤਾ ਜਦੋਂ ਦੀ ਆਵਾਜ਼ ਵੀ ਪਾਰਟੀ ਦੀ ਸਰਕਾਰ ਆਈ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਅਸੀਂ ਨਸ਼ੇ ਦੇ ਖਿਲਾਫ ਸਭ ਤੋਂ ਵੱਧ ਵੱਡਾ ਹਮਲਾ ਕੀਤਾ ਔਰ ਸਭ ਤੋਂ ਵੱਧ ਰਿਕਵਰੀਆਂ ਹੋਈਆਂ ਸਭ ਤੋਂ ਵੱਧ ਦੋਸ਼ੀ ਫੜ ਕੇ ਜੇਲਾਂ ਚ ਰੱਖੇਗੇ ਔਰ ਕਨਵੈਕਸ਼ਨ ਰੇਟ ਸਜ਼ਾ ਕਰਾਉਣ ਦੀ ਦਰ ਜਿਹੜੀ ਅਕਾਲੀ ਦਰ ਭਾਜਪੀ ਦੇ ਸਮੇਂ ਔਰ ਕਾਂਗਰਸ ਪਾਰਟੀ ਦੇ ਸਮੇਂ 52% ਸੀਗੀ ਅੱਜ ਜੋ ਵੱਧ ਕੇ 86% ਹੋ ਗਈ ਹੈ ਯਾਨੀ ਕਿ ਅੱਗੇ ਦੋਸ਼ੀ ਫੜ ਵੀ ਲੈ ਜਾਂਦੇ ਸੀਗੇ ਬਟ ਲੇਕਰ ਉਹਨਾਂ ਨੂੰ ਅਦਾਲਤਾਂ ਜਾ ਕੇ ਬਰੀ ਕਰਵਾ ਦਿੱਤਾ ਜਾਂਦਾ ਸੀਗਾ ਔਰ ਸਾਡੀ ਸਰਕਾਰ ਦੇ ਸਮੇਂ ਕਨਵੈਕਸ਼ਨ ਰੇਟ ਜਿਹਨੂੰ ਆਪਾਂ ਕਹਿੰਦੇ ਨੇ ਸਜ਼ਾ ਦੀ ਦਰ ਜਿਹੜੀ ਆ ਉਹ 86% ਤੱਕ ਪਹੁੰਚੀ ਆ ਇਤੋਂ ਬਦ ਲੱਗਦਾ ਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਕੰਮ ਕਰੀਏ ਜਿਹੜੀ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਚਾਹੁੰਦੀ ਆ ਹੁਣ ਜਿਹੜਾ ਆਖਰੀ ਅਸੀਂ ਹਮਲਾ ਸ਼ੁਰੂ ਕੀਤਾਗਾ ਆਖਰੀ ਜਿਹੜੀ ਮਹਮ ਸ਼ੁਰੂ ਕੀਤੀ ਆ ਕਿਉਂਕਿ ਇਸ ਮਹਮ ਦੇ ਦੇ ਅਸੀਂ ਹਰ ਪਿੰਡ ਤੱਕ ਜਾਵਾਂਗੇ ਅਸੀਂ ਹਰ ਸ਼ਹਿਰ ਤੱਕ ਜਾਵਾਂਗੇ ਅਸੀਂ ਉਸ ਹਰ ਵਿਅਕਤੀ ਤੱਕ ਜਾਵਾਂਗੇ ਚਾਹ ਜਿਹੜਾ ਨਸ਼ਾ ਕਰਦਾਗਾ ਜਾਂ ਜਿਹੜਾ ਨਸ਼ਾ ਵੇਚਦਾਗਾ ਜਿਹੜਾ ਨਸ਼ਾ ਵੇਚਦਾਗਾ ਉਹਨੂੰ ਫੜ ਕੇ ਜੇਲਾ ਚ ਲੱਕਾਂਗੇ ਉਹਦੀ ਪ੍ਰਾਪਰਟੀ ਵੀ ਜਿਹੜੀ ਆ ਅਟੈਚ ਕਰਾਂਗੇ ਪ੍ਰਾਪਰਟੀ ਵੀ ਸਰਕਾਰ ਕੋਲ ਲੈ ਕੇ ਜਾਵਾਂਗੇ ਔਰ ਜਿਹੜਾ ਨਸ਼ਾ ਕਰਦਾਗਾ ਉਦੋਂ ਅਸੀਂ ਹਮਦਰਦੀ ਪਰਿਆ ਬਤੀਰਾ ਬਣਾ ਕੇ ਉਹਨੂੰ ਅਸੀਂ ਹਸਪੀਟਲ ਦੇ ਅੰਦਰ ਵੀ ਦਾਖਲ ਕਰਾਵਾਂਗੇ ਉਹਦਾ ਅਸੀਂ ਇਲਾਜ ਵੀ ਕਰਾਵਾਂਗੇ ਕਿਉਂਕਿ ਪੁਰਾਣੀਆਂ ਸਰਕਾਰਾਂ ਦੇ ਕਰਕੇ ਹੀ ਹੋਇਆਗਾ ਕਿ ਉਹਨਾਂ ਨੇ ਮਾਹੌਲ ਐਸਾ ਬਣਾਤਾ ਜੂਤ ਦੇ ਅੰਦਰ ਨੈਕਟਿਵ ਮਾਹੌਲ ਪੈਦਾ ਕਰਤਾ ਕਿ ਪੰਜਾਬ 'ਚ ਨੌਕਰੀਆਂ ਨਹੀਂ ਮਿਲੀਆਂ ਤੁਸੀਂ ਦੇਖੋ ਜੇ ਮੈਂ 2 2017 ਤੋਂ ਲੈ ਕੇ 22 ਤੱਕ ਗੱਲ ਕਰਾਂ ਸਾਰੀਆਂ 7-8 ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ 'ਚ ਮਿਲੀਆਂ ਜੇਕਰ ਪਿਛਲੇ ਉਸ ਤੋਂ ਪਿਛਲੇ 10 ਸਾਲ ਦੇ ਟਿਨਯੂਰ ਦੀ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਇਤ ਸਮੇਂ ਦੀ 2007 ਤੋਂ ਲੈ ਕੇ 17 ਦੀ ਤਾਂ ਉਸ ਸਮੇਂ ਸਾਰੀਆਂ ਇਹ 2 ਬਾਈਕ ਹਜ਼ਾਰ ਨੌਕਰੀਆਂ ਜਿਹੜੀਆਂ ਪੰਜਾਬ ਚ ਬਲੀਆਂ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਿਰਫ ਔਰ ਸਿਰਫ ਤਿੰਨਾਂ ਸਾਲਾਂ ਚ 50 ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਪੰਜਾਬ ਦੇ youth ਦੇ ਅੰਦਰ ਪੰਜਾਬ ਦੇ ਨੌਜਵਾਨ ਦੇ ਅੰਦਰ ਇਕਾਤਮ ਵਿਸ਼ਵਾਸ ਪੈਦਾ ਕੀਤਾਗਾ ਇੱਕ ਲੋਕਾਂ ਦੇ ਅੰਦਰ ਇਹ ਵਿਸ਼ਵਾਸ ਪੈਦਾ ਕੀਤਾਗਾ ਕਿ ਪੰਜਾਬ ਜਿਹੜਾਗਾ ਉਹ ਵੀ ਜਿੱਥੇ ਸੂਰਬੀਰਨ ਧਰਤੀ ਆ ਉੱਥੇ ਵੀ ਮੈਸੰਦਰ ਰੋਜ਼ਗਾਰ ਮਿਲ ਸਕਦਾਗਾ ਜਿ ਹਜ ਪੰਜਾਬ ਦੇ ਅੰਦਰ 88000 ਕਰੋੜ ਦਾ ਨਿਵੇਸ਼ ਹੋਇਆਗਾ 88000 ਕਰੋੜ ਦੇ ਪੰਜਾਬ ਦੇ ਅੰਦਰ ਵਪਾਰ ਆਏ ਨੇ ਕਿ ਤੇ ਇਸ ਗੱਲ ਦੀ ਸਬੂਤ ਆ ਕਿ ਪੰਜਾਬ ਦੇ ਅੰਦਰ ਜਿਹੜਾ ਪੰਜਾਬ ਡਿਵੈਲਪਮੈਂਟ ਹੋ ਰਹੀ ਆ ਤਰੱਕੀ ਹੋ ਰਹੀ ਆ ਉਹਨਾਂ 88000 ਕਰੋੜ ਦੇ ਨਾਲ ਲਗਭਗ 5000 5 ਸੌਰੀ 5 ਲੱਖ ਲਗਭਗ 5 ਲੱਖ ਨੌਜਵਾਨਾਂ ਨੂੰ ਸਿੱਧੇ ਰੂਪ ਵਿੱਚ ਰੋਜ਼ਗਾਰ ਮਿਲੇਗਾ ਯਾਨੀ ਕਿ ਇੰਡਾਇਰੈਕਟਲੀ ਵੀ ਇਸ ਕੋਈ 25000 ਤੇ ਲੱਗਾ ਕੋਈ 30000 ਤੇ ਲੱਗਾ ਕੋਈ 15000 ਤੇ ਲੱਗਾ ਕੋਈ ਲੱਖ ਰੁਪਏ ਤੇ ਲੱਗ ਗਿਆ ਪਰ ਲੇਕਿਨ ਪੁਰਾਣੀ ਸਰਕਾਰ ਨੇ ਇਹਦੇ ਕੋਵਿਡ ਦਾ ਬਹਾਨਾ ਲਾ ਆਇਆ ਇਹ ਕੋਈ ਹੋਰ ਬਹਾਨਾ ਲਾਇਆ ਪਰ ਲੇਕਿਨ ਉਹਨਾਂ ਨੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਾਰੋਬਾਰ ਸ਼ੁਰੂ ਕੀਤਾ ਪਰ ਲੇਕਿਨ ਆਖਰੀ ਹਮਲਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਸਟਾਰਟ ਕੀਤਾਗਾ ਮੈਂ ਸਾਰੇ ਅਧਿਕਾਰੀਗਣ ਦੀ ਮੀਟਿੰਗ ਲਈਆ ਕਿ ਕਿੰਨੇ ਇਸ ਰਜਿਸਟਰਡ ਹੋ ਰਹੇ ਨੇ ਕਿ ਜਿਹੜੇ ਹੌਟਸਪੌਟ ਨੇਗੇ ਉਹ ਆਇਡੈਂਟੀਫਾਈ ਕੀਤੇ ਜਾ ਰਹੇ ਨੇ ਕਿ ਹਸਪਤਾਲਾਂ ਦੇ ਅੰਦਰ ਕੀ ਪ੍ਰਬੰਧ ਹੈ ਉਹ ਸਾਰਾ ਜਾਇਜ਼ਾ ਲਿਆਗਾ ਜਿੱਥੇ ਜਿੱਥੇ ਕਾਰਟ ਆ ਜਿਹੜੀ ਕਾਰਟ ਜੜੀ ਆ ਉਹ ਸਾਹਮਣੇ ਆਈ ਆ ਔਨ ਆਲ ਸਮੇਂ ਚ ਸਾਰੀ ਕਾਰਟ ਪੂਰੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਜਿਹੜਾ ਕੋਈ ਨਸ਼ਾ ਕਰਦਾਗਾ ਉਦਾਂ ਛੱਡਾਜ ਹੋ ਸਕੇ ਔਰ ਜਿਹੜਾ ਨਸ਼ਾ ਵੇਚਦਾਗਾ ਜਾਂ ਤਾਂ ਉਹ ਪੰਜਾਬ ਛੱਡ ਜਾਊਗਾ ਜਾਂ ਫਿਰ ਉਹਨੂੰ ਜਿਹੜਾ ਹੈ ਕਾਨੂੰਨ ਦੇ ਮਤਾਬਕ ਸਲਾਖਾਂ ਦੇ ਪਿੱਛੇ ਜਾਣਾ ਐਕਸ਼ਨ ਲੇਡ ਕਿਉਂ ਨਹੀਂ ਸਰ ਐਕਸ਼ਨ ਕੋਈ ਐਕਸ਼ਨ ਲੇਡ ਨਹੀਂ ਹੈਗਾ ਪਿਛਲੇ ਤਿੰਨ ਸਾਲਾਂ ਤੋਂ ਪਹਿਲਾਂ ਦੁਹਰਾ ਰਹੇ ਦੁਬਾਰੇ ਕਿ ਇਤਨਾ ਸਾਲਾਂ ਚ ਜਿੰਨੀਆਂ ਰਿਕਵਰੀਆਂ ਪਿਛਲੇ 15 ਸਾਲਾਂ ਚ ਹੋ ਜਾਂਦੀ ਸੀ ਆ ਉਦੋਂ ਵੱਧ ਰਿਕਵਰੀਆਂ ਜਿਹੜੀਆਂ ਤਿੰਨ ਸਾਲਾਂ ਚ ਹੋ ਜਣੇ ਤਾਂ ਆਖਰੀ ਜਿਹਨੂੰ ਹੱਲਾ ਇੱਕ ਮਿੰਟ ਪਲੀਜ਼ ਪਲੀਜ਼ ਲੈਟ ਮੀ ਕੰਪਲੀਟ ਆਖਰੀ ਤਿੰਨ ਸਾਲਾਂ ਜਿਹੜਾ ਜਿਹੜਾ ਹੋਇਆ ਕੰਮ ਉਹ ਪਿਛਲੇ 15 ਸਾਲਾਂ ਚ ਰਿਹਾ ਹੋਇਆ ਸੀ ਹੁਣ 2 ਸਾਲਾਂ ਚ ਅਸੀਂ ਬਿਲਕੁਲ ਇਸ ਜਿਹੜਾ ਸਿਸਟਮ ਆ ਜਿਹੜਾ ਬਚਿਆ ਖੁਦ ਸਿਸਟਮ ਆ ਉਹਨੂੰ ਤੈਸ ਨਸ ਕਰਾਂ ਸਰਵ ਰਿਕਵਰੀ ਦਾ ਹੁਣ ਦਾ ਮਤਲਬ ਇਹ ਹੋ ਸਕਦਾ ਵੀ ਪੰਜਾਬ ਦੇ ਚਿੱਟਾ ਪਹਿਲਾਂ ਨਾਲੋਂ ਜ਼ਿਆਦਾ ਆ ਰਿਹਾ ਦੀ ਐਦਾਂ ਕਦੇ ਨਹੀਂ ਹੋਇਆਗਾ ਕਿ ਰਿਕਵਰੀ ਜੇ ਦੋ ਹੋ ਗਿਆ ਇਹ ਨਹੀਂਗਾ ਉਸ ਸਮੇਂ ਕੋਈ ਰਿਕਵਰੀ ਕਰਦਾ ਹੀ ਨਹੀਂ ਸੀਗਾ ਉਹਨਾਂ ਸਮਿਆਂ ਚ ਰਿਕਵਰੀ ਕਰਦਾ ਨਹੀਂ ਸੀਗਾ ਉਹਨਾਂ ਸਮੇਂ ਦੇ ਅੰਦਰ ਤੁਸੀਂ ਦੇਖੋ ਕਿ ਪੰਜਾਬ ਦੇ ਅੰਦਰ ਤੁਸੀਂ ਤੁਹਾਡੀ ਕਿੰਨੀ ਉਮਰ ਹੋ ਗਈ ਸੋਚੋ ਕਿ ਜਦੋਂ 2007 ਦੀ 17 ਤੋਂ ਲੈ ਕੇ ਇਹ 7 ਤੋਂ ਲੈ ਕੇ 17 ਤੱਕ ਅਕਾਲੀ ਦਲ ਭਾਜਪਾ ਦਾ ਆ ਰਿਹਾ ਚਿੱਤੇ ਦਾ ਨਾਮ ਪਹਿਲੀ ਵਾਰ ਸੁਣਿਆਗਾ ਆ ਰਮਨਬੈਲ ਜੀ ਖੜੇ ਸਾਡੇ ਤੋਂ ਸਭ ਤੋਂ ਵੱਡੇ ਲੱਗਦੇ ਨੇ ਮੇ ਤੋਂ ਉਮਰ ਚ ਔਰ ਸਾਡੇ ਭਾਈ ਸਾਹਿਬ ਖੜੇ ਨੇ ਇਹਨਾਂ ਦੀ ਉਮਰ ਮੇ ਤੋਂ ਵੱਧ ਆ ਗਈ ਇਹ ਦੱਸ ਸਕਦੇ ਕੋਈ ਉਸ ਤੋਂ ਪਹਿਲਾਂ ਚਿੱਤੇ ਦਾ ਨਾਮ ਸੁਣਿਆ ਸੀਗਾ ਚਿੱਤੇ ਦਾ ਨਾਮ ਪਹਿਲੀ ਵਾਰ ਕਿਹਦੇ ਸਮੇਂ ਇੰਟਰੋਡਿਊਸ ਹੋਇਆ ਪੰਜਾਬ ਚ ਅਕਾਲੀ ਸਰਕਾਰ ਸਮੇਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਮੇਂ ਸੋ ਕਾਂਗਰਸ ਪਾਰਟੀ ਨੇ 100 ਖਾਦੀ ਸੀਗੀ ਜੇ ਗੁਟਕਾ ਸਾ ਮੱਥੇ ਨੂੰ ਲਾ ਕੇ 100 ਖਾਣ ਦੀ ਨੌਬਤ ਕੈਪਟਨ ਸਾਹਿਬ ਨੂੰ ਕਿਉਂ ਆਈ ਸੀ ਕਿ ਉਸ ਸਮੇਂ ਪੰਜਾਬ ਦੇ ਅੰਦਰ ਚਿੱਟੇ ਦਾ ਵਪਾਰ ਸਿਖਰਾਂ ਤੇ ਸੀਗਾ ਪਰ ਲੇਕਿਨ ਅਫਸੋਸ ਕੈਪਟਨ ਸਾਹਿਬ ਨੇ ਵੀ ਘਰ ਚ ਬੜ ਗਿਆ ਕੈਪਟਨ ਸਾਹਿਬ ਨੇ ਵੀ ਕੰਪਰੋਮਾਈਜ਼ ਜਿਹੜਾ ਅਕਾਲੀ ਦਰ ਬੀਜੇਪੀ ਨਾਲ ਕਰ ਰਿਹਾ ਇੱਕ ਵੀ ਕੰਮ ਨਹੀਂ ਕੀਤਾ ਤਾਂ ਹੀ ਪੰਜਾਬ ਦੇ ਲੋਕ ਕਰਨ ਸਤਾ ਤੋਂ ਬਾਅਦ ਕਰਦੇ ਟੈਨਸ਼ਨ ਤੋਂ ਵੀ ਅੱਗੇ ਚੱਲੀ ਜਾਏ ਫੇਲ ਹੋਈਆਂ ਸਰਕਾਰਾਂ ਦੋਨੇ ਫੇਲ ਹੋਈਆਂ ਨਸ਼ੇ ਤੇ ਮੈਂ ਜਿਹੜੀ ਗੱਲ ਕਰ ਰਿਹਾ ਚੱਲ ਨਹੀਂ ਰਿਹਾ ਮੈਂ ਬਾਰ ਬਾਰ ਤੁਹਾਨੂੰ ਬਿਲੁਦਾ ਤੀਜੀ ਵਾਰ ਰਿਪੀਟ ਕਰਨਾ ਪੈ ਰਿਹਾ ਮੈਨੂੰ ਮੈਂ ਕਹਿ ਰਿਆਂਗਾ ਇਹ ਤਿੰਨ ਸਾਲਾਂ ਚ ਪਿਛਲੇ ਤਿੰਨ ਸਾਲਾਂ ਜਿਹੜੇ ਸਾਡੀ ਸਰਕਾਰ ਦੇ ਲਗਭਗ ਅਜੇ ਮਾਰਚ ਚ ਪੂਰੇ ਹੋਣ ਨੇਗੇ 13 ਮਾਰਚ ਤੋਂ ਬਾਅਦ ਉਹਨਾਂ ਸਾਲਾਂ ਦੌਰਾਨ ਸਭ ਤੋਂ ਵੱਧ ਰਿਕਵਰੀਆਂ ਕਰਕੇ ਅਸੀਂ ਉਹਨੂੰ ਠੱਲ ਪਾਈ ਆ ਪਰ ਲੇਕਿਨ ਆ ਅੰਤਮ ਹੱਲਾ ਦਾ ਇਹ ਅੰਤਮ ਲੜਾਈ ਜਿਹੜੀ ਆ ਉਹਦੇ ਤੰਸੀ ਨੂੰ ਖਤਮ ਕਰਕੇ ਰਹਿਣ ਐਕਟੀਵਿਟੀ ਵਧੀ ਹੈ ਜੀ ਪਾਕਿਸਤਾਨ ਵਾਲੀ ਸਾਈਡ ਤੋਂ ਬਿਲਕੁਲ ਕੱਲ ਹੀ ਅਸੀਂ ਤਿੰਨ ਵੱਡੀਆਂ ਕੰਪਨੀਆਂ ਦੇ ਜਿਹੜੀ ਆ ਉਹਨਾਂ ਦੇ ਐਗਜ਼ਿਬਿਸ਼ਨ ਦੇਖੀ ਆ ਉਹਨਾਂ ਨੇ ਸਾਨੂੰ ਆਪਣੀ ਪ੍ਰੈਜੈਂਟੇਸ਼ਨ ਦਿੱਤੀ ਹੈਗੀ ਸੋ ਬਿਲਕੁਲ ਅਸੀਂ ਡਰੋਨ ਵੀ ਖਰੀਦਾਂਗੇ ਤਾਂ ਕਿ ਜਿਹੜਾ ਵੀ ਪੰਜਾਬ پاکستان ਤੇ ਬਾਰਡਰ ਤੋਂ ਪਾਰ ਆਉਂਦਾਗਾ ਉਹਨੂੰ ਪੰਜਾਬ ਪੁਲਿਸ ਜਿਹੜੀ ਆ ਉਹ ਗਰਾ ਸਕੀ ਉਹਨੂੰ ਖਤਮ ਕਰਦਾ ਹਰਨਾ ਪੁਲਿਸ ਹੁੰਦਾ ਕਈ ਪੁਲਿਸ ਤਮਕੇ ਜਿਹੜੇ ਇਨਜਾਰ ਜਿਹੜੇ 20-20 ਸਾਲ ਲੱਗੇ ਨੇ ਉਹ ਬਦਲਦੇ ਨਹੀਂ ਇਹਨਾਂ ਮਤੋਂ ਲੋਕਾਂ ਨਾਲ ਮਿਲ ਕੇ ਚੱਲ ਜੀ ਕਿ ਬਦਨਾਮ ਚੌਕੀਆਂ ਨੇ ਬਦਨਾਮ ਪਿੰਡ ਨੇ ਲੱਗੇ ਉਹ ਤਾਂ ਹੀ ਲੱਗੇ ਚੇਂਜ ਹੋ ਜਾਂਦੇ ਲੱਗੇ ਚੌਕੀਆਂ ਚਾਹ ਦੇ ਦੇਣਾ ਦੇਖੋ ਜੀ ਇਹ ਪ੍ਰਸ਼ਾਸਨਿਕ ਕੰਮ ਆਗਾ ਮੈਂ ਇਹਨਾਂ ਦੀ ਲੱਗ ਤੋਂ ਮੀਟਿੰਗ ਕਰ ਰਹੇ ਆ ਜਿਹੜਾ ਵੀ ਮੇਰੇ ਕੋਲ ਇਦਾਂ ਦਾ ਸਾਹਮਣੇ ਆਊਗਾ ਉਹਦੇ ਖਿਲਾਫ ਕਾਰਵਾਈ ਹੋ ਕੋਈ ਵੀ ਹੋਗਾ ਉਹ ਇਹ ਨਹੀਂ ਹੈਗਾ ਕਿ ਇੱਕੋ ਜਗ੍ਹਾ ਤੇ ਰਹੂਗਾ 20 ਸਾਲ 30 ਸਾਲ ਉਹਦੀ ਬੰਦੀ ਕੀਤੀ ਸੀ। ਇਲੈਕਸ਼ਨ ਸਿਸਟਮ ਦਾ ਢਾਂਚਾ ਜਾਰੀ ਕੀਤਾ ਗਿਆ। ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀ ਗਲਤਫਹਿਮੀ ਹੋਈ ਹੈ? ਇਹ ਕਸ਼ਤ ਹਲ ਜਾਰੀ ਕੀਤੀ ਗਈ ਹੈ। ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ। ਪੁਲਿਸ ਪ੍ਰਸ਼ਾਸਨ ਨੂੰ ਇਹੀ ਹਦਾਇਤ ਜਾਰੀ ਕੀਤੀ ਗਈ ਹੈ ਕਿ ਨਸ਼ਾ ਜਿਹੜਾ ਕਿਸੇ ਵੀ ਲੈਵਲ ਤੇ ਟੋਲਰੇਟ ਨਹੀਂ ਕੀਤਾ ਜਾਊਗਾ। ਔਰ ਨਸ਼ੇ ਦਾ ਤਸਕਰ ਜਿਹੜਾ ਉਹ ਇਹ ਨਹੀਂ ਕਿ ਬਾਹਰ ਫਿਰਦਾ ਦਿਖਾਈ ਦੇਊਗਾ। ਉਹਦੇ ਖਿਲਾਫ ਕਾਰਵਾਈ ਕਰੋ। ਉਹਦੀਆਂ ਪ੍ਰਾਪਰਟੀਆਂ ਜਿਹੜੀਆਂ ਅਟੈਚ ਕਰਕੇ ਉਹਨਾਂ ਜ਼ਿਲ੍ਹਾ 'ਚ ਲੱਕੋ ਔਰ ਜਿਹੜਾ ਵੀ ਕਾਨੂੰਨ ਦੇ ਅਨਸਾਰ ਕੰਮ ਹੋ ਸਕਦਾ ਉਹਦੇ ਖਿਲਾਫ ਕਾਰਵਾਈ ਕਰੋ। ਕੋਈ ਵੀ ਚਾਹੇ ਕੋਈ ਪੋਲਿਟਿਕਲ ਆ ਚਾਹੇ ਕੋਈ ਪੰਜਾਬ ਪੁਲਿਸ ਦਾ ਚਾਹੇ ਕੋਈ ਸਿਵਲ ਪ੍ਰਸ਼ਾਸਨ ਦਾ ਜਿਹੜਾ ਵੀ ਹੈਗਾ ਉਹਦੇ ਖਿਲਾਫ ਕਰ ਸਕਦਾ ਸਰ ਮੇਬਰ ਕੌਂਸਲ ਨੰਬਰ ਜਾਰੀ ਕੀਤੀ ਡ੍ਰਾਈਵ ਆਜੀ ਨੇ ਏਜੰਟਾ ਦੇ ਖਿਲਾਫ ਹੀ ਚਲਾਈ ਹੈ ਸਰ ਏਜੰਟ ਅਜੇ ਤੱਕ ਉਹਦਾ ਦੀ ਚਾਬੀ ਸਿਸਟਮ ਚੱਲ ਰਿਹਾ ਕੁਝ ਪਰਚੇ ਵੀ ਜਿਹੜੇ ਆ ਦੋ ਦੋ ਮਹੀਨੇ ਹੋ ਗਏ ਇਨਕੁਆਰੀ ਹੋਈ ਹੁੰਦੀ ਹੈ ਬੇਨ ਦੇਖੋ ਇਨਕੁਆਰੀ ਕਰਾਉਣਾ ਅਕਿਊਜ਼ ਦਾ ਰਾਈਟ ਹੁੰਦਾ ਹੈ ਪਰ ਲੇਕਿਨ ਸਾਡੀ ਸਰਕਾਰ ਏਜੰਟਾਂ ਦੇ ਖਿਲਾਫ ਚਾਹੇ ਟ੍ਰੈਵਲ ਏਜੰਟਾਂ ਦੀ ਤੁਸੀਂ ਗੱਲ ਕਰ ਰਹੇ ਹੋ ਆਈ ਥਿੰਕ ਟ੍ਰੈਵਲਿੰਗ ਪੰਜਾਬ ਦੇ ਕਲਾਬ ਜਿਹੜਾ ਟਟਕੇ ਸੀ ਮੋਰਚਾ ਖੋਲਿਆਗਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਟ੍ਰੈਵਲਿੰਗ ਦਾ ਕੰਮ ਕਰਦੇ ਖਤਮ ਹੋ ਗਿਆ। ਥੈਂਕ ਯੂ। ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ। ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ